ਤਾਂ ਪੰਜਾਬ ਸਰਕਾਰ ਨੇ ਕੇਂਦਰ ਸਰਕਾਰ ਦੇ ਵੱਲੋਂ ਖੇਤੀ ਮੰਡੀ ਨੀਤੀ ਦਾ ਖਰੜਾ ਜੋ ਪੰਜਾਬ ਸਰਕਾਰ ਨੂੰ ਭੇਜਿਆ ਗਿਆ ਸੀ, ਉਸ ਨੂੰ ਲਾਗੂ ਕਰਨ ਤੋਂ ਨਾਂਹ ਕਰ ਦਿੱਤੀ ਔਰ ਨਾਲ ਦੀ ਨਾਲ ਇੱਕ ਚਿੱਠੀ ਵੀ ਕੇਂਦਰ ਸਰਕਾਰ ਨੂੰ ਇਸ ਦੇ ਜਵਾਬ ਦੇ ਵਿੱਚ ਲਿਖੀ ਹੈ। ਜੀ ਹਾਂ, ਦੱਸ ਦਈਏ ਕਿ ਪਿਛਲੇ ਦਿਨਾਂ ਦੇ ਵਿੱਚ ਉਸ ਸਮੇਂ ਮਾਹੌਲ ਭਖਦਾ ਹੈ ਜਦੋਂ ਐਸਕੇਐਮ ਦੇ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਜਾਂਦੀ ਹੈ, ਚਾਹੇ ਜੋਗਿੰਦਰ ਸਿੰਘ ਉਗਰਾਹਾਂ ਹੋਣ ਜਾਂ ਫਿਰ ਬਲਬੀਰ ਸਿੰਘ ਰਾਜੇਵਾਲ ਹੋਣ, ਉਹਨਾਂ ਦੇ ਵੱਲੋਂ ਪ੍ਰੈਸ ਕਾਨਫਰੰਸਾਂ ਕਰਕੇ ਕਿਹਾ ਜਾਂਦਾ ਹੈ ਕਿ ਕਾਲੇ ਕਾਨੂੰਨ ਜਿਹੜੇ ਰੱਦ ਕੀਤੇ ਸੀ ਮੋਦੀ ਸਰਕਾਰ ਨੇ, ਉਹਨਾਂ ਨੂੰ ਹੁਣ ਵਾਪਸ ਲਿਆਉਣ ਦੀ ਤਿਆਰੀ ਕੇਂਦਰ ਸਰਕਾਰ ਕਰ ਰਹੀ ਹੈ। ਤੇ ਨਾਲ ਹੀ ਇਹ ਗੱਲ ਵੀ ਕਹੀ ਸੀ ਕਿ ਨਵੀਂ ਖੇਤੀ ਨੀਤੀ ਜਿਹੜੀ ਹੈ, ਖੇਤੀ ਮੰਡੀ ਨੀਤੀ, ਉਸ ਦੇ ਵਿੱਚ ਉਹੀ ਸਾਰੀਆਂ ਤਜਵੀਜ਼ਾਂ ਪਾ ਦਿੱਤੀਆਂ ਗਈਆਂ ਨੇ ਤੇ ਨਵੇਂ ਸਿਰੇ ਤੋਂ ਹੁਣ ਜਿਹੜਾ ਹੈਗਾ ਕੇਂਦਰ ਸਰਕਾਰ ਉਹਨਾਂ ਤਿੰਨ ਕਾਲੇ ਕਾਨੂੰਨਾਂ ਨੂੰ ਦੁਬਾਰਾ ਫਿਰ ਤੋਂ ਚੋਰ ਮੋਰੀ ਦੇ ਰਾਹੀਂ ਲਾਗੂ ਕਰਨਾ ਚਾਹੁੰਦੀ ਹੈ। ਪਰ ਤੁਹਾਨੂੰ ਦੱਸ ਦਈਏ ਕਿ ਵੱਖੋ-ਵੱਖ ਸਟੇਟਾਂ ਦੇ ਵਿੱਚ ਜਦੋਂ ਇਹ ਸਾਰਾ ਖਰੜਾ ਤਿਆਰ ਕਰਕੇ ਭੇਜਿਆ ਗਿਆ ਤਾਂ ਪੰਜਾਬ ਸਰਕਾਰ ਦੇ ਵਿੱਚ ਵੀ ਆਇਆ। ਪੰਜਾਬ ਸਰਕਾਰ ਦੇ ਕੋਲ ਜਦੋਂ ਇਹ ਖਰੜਾ ਆਇਆ ਤਾਂ ਪੰਜਾਬ ਸਰਕਾਰ ਨੇ ਹੁਣ ਇਸ ਨੂੰ ਲਾਗੂ ਕਰਨ ਤੋਂ ਕੋਰੀ ਨਾਂਹ ਕਰ ਦਿੱਤੀ ਔਰ ਨਾਲ ਹੀ ਕਿਹਾ ਕਿ ਇਹ ਨੋਟੀਫਿਕੇਸ਼ਨ ਜਿਹੜਾ ਉਹੀ ਤਿੰਨ ਕਾਲੇ ਕਾਨੂੰਨਾਂ ਦੀ ਗਵਾਹੀ ਭਰਦਾ ਹੈ ਤੇ ਕੇਂਦਰ ਸਰਕਾਰ ਚਲਾਕੀ ਦੇ ਨਾਲ ਜਿਹੜਾ ਉਹੀ ਤਿੰਨ ਕਾਲੇ ਕਾਨੂੰਨਾਂ ਨੂੰ ਦੁਬਾਰਾ ਲਿਆਉਣਾ ਚਾਹੁੰਦੀ ਹੈ ਇਸ ਖੇਤੀ ਮੰਡੀ ਨੀਤੀ ਦੇ ਨਾਲ। ਤੇ ਨਾਲ ਹੀ ਜਿਹੜਾ ਇਸ ਖਰੜੇ ਨੂੰ ਰੱਦ ਕਰਦਿਆਂ ਪੰਜਾਬ ਸਰਕਾਰ ਨੇ ਚਿੱਠੀ ਦੇ ਵਿੱਚ ਇਹ ਵੀ ਲਿਖਿਆ ਕਿ ਖੇਤੀਬਾੜੀ ਜਿਹੜਾ ਐਗਰੀਕਲਚਰ ਸਬਜੈਕਟ ਜਿਹੜਾ ਉਹ ਫੈਡਰਲ ਸਟਰਕਚਰ ਦੇ ਵਿੱਚ ਇੱਕ ਸਟੇਟ ਸਬਜੈਕਟ ਹੈ, ਯਾਨੀ ਕਿ ਰਾਜ ਦਾ ਖੁਦ ਦਾ ਅਧਿਕਾਰ ਹੈ ਖੇਤੀਬਾੜੀ ਸੰਬੰਧੀ ਮਾਮਲੇ ਜਿਹੜਾ ਨਜਿੱਠਣ ਦਾ ਤੇ ਖੇਤੀਬਾੜੀ ਸੰਬੰਧੀ ਨਵੀਆਂ ਨੀਤੀਆਂ ਬਣਾਉਣ ਦਾ। ਇਹ ਜਿਹੜਾ ਸਟੇਟ ਸਬਜੈਕਟ ਹੈ, ਇਸ ਦੇ ਵਿੱਚ ਸੈਂਟਰ ਸਰਕਾਰ ਆਪਣੀ ਇੰਟਰਵੈਂਸ਼ਨ ਨਾ ਕਰੇ ਤਾਂ ਚੰਗਾ ਹੈ। ਤੇ ਨਾਲ ਹੀ ਕਿਹਾ ਗਿਆ ਕਿ ਇਸ ਖਰੜੇ ਦੇ ਵਿੱਚ ਫਸਲਾਂ ਦੀ ਐਮਐਸਪੀ ਦੀ ਵੀ ਕੋਈ ਗੱਲ ਨਹੀਂ ਕੀਤੀ ਗਈ ਔਰ ਦੂਜੇ ਪਾਸੇ ਵੀ ਕਿਹਾ ਗਿਆ ਕਿ ਸੰਵਿਧਾਨ ਦੇ ਅਨੁਸਾਰ ਜਿਹੜਾ ਇੱਕ ਜਿਹੜਾ ਸਬਜੈਕਟ ਹੈ ਉਹ ਪੰਜਾਬ ਸਟੇਟ ਦਾ ਸਬਜੈਕਟ ਹੈ, ਉਹ ਸਟੇਟ ਸਬਜੈਕਟ ਹੁੰਦੇ ਨੇ, ਤਾਂ ਜਿਹਦੇ ਕਰਕੇ ਕੇਂਦਰ ਸਰਕਾਰ ਇਸ ਦੇ ਵਿੱਚ ਇੰਟਰਫੇਅਰ ਨਾ ਕਰੇ। ਔਰ ਨਾਲ ਦੀ ਨਾਲ ਚਿੱਠੀ ਦੇ ਵਿੱਚ ਇਹ ਵੀ ਗੱਲ ਲਿਖੀ ਗਈ ਹੈ ਕਿ ਤਿੰਨ ਕਾਲੇ ਕਾਨੂੰਨ ਜਿਹੜੇ ਵਾਪਸ ਲਏ ਸੀ ਉਹਨਾਂ ਨੂੰ ਹੀ ਨਵੇਂ ਸਿਰ ਤੋਂ ਹੁਣ ਦੁਬਾਰੇ ਲਿਆਉਣ ਦੀ ਤਿਆਰੀ ਚੱਲ ਰਹੀ ਹੈ ਕੇਂਦਰ ਸਰਕਾਰ ਦੇ ਵੱਲੋਂ। ਜਿਹੜੀ ਨਵੀਂ ਖੇਤੀ ਨੀਤੀ ਬਣਾਈ ਗਈ ਹੈ, ਖੇਤੀ ਮੰਡੀ ਨੀਤੀ, ਮੰਡੀਕਰਨ ਕੀਤਾ ਜਾਣਾ ਖੇਤੀਆਂ ਦਾ ਜਿਸ ਦੇ ਅਕੋਰਡਿੰਗ, ਤਾਂ ਉਹ ਸਾਰੇ ਦਾ ਸਾਰਾ ਉਹੀ ਗੱਲਾਂ ਨੇ ਜਿਹੜੀਆਂ ਤਿੰਨ ਕਾਲੇ ਕਾਨੂੰਨ ਸੀ ਜਦੋਂ ਕਿਸਾਨੀ ਅੰਦੋਲਨ ਸ਼ੁਰੂ ਹੋਇਆ ਸੀ। ਤੁਹਾਨੂੰ ਯਾਦ ਹੋਵੇ ਸਵਾ ਸਾਲ ਇਹ ਅੰਦੋਲਨ ਸਾਲ ਚੱਲਿਆ ਤੇ ਉਸ ਤੋਂ ਬਾਅਦ ਪੀਐਮ ਮੋਦੀ ਨੂੰ ਆ ਕੇ ਜਿਹੜਾ ਮਾਫੀ ਮੰਗਣੀ ਪਈ ਸੀ ਕਿਸਾਨਾਂ ਤੋਂ ਤੇ ਨਾਲ ਦੀ ਨਾਲ ਇਹ ਵੀ ਗੱਲ ਕਹੀ ਸੀ ਕਿ ਅਸੀਂ ਕਿਸਾਨਾਂ ਨੂੰ ਸਮਝਾ ਨਹੀਂ ਪਾਏ, ਸਾਡੇ 'ਚ ਕੋਈ ਗਲਤੀ ਰਹਿ ਗਈ ਹੈ, ਤਾਂ ਤਿੰਨ ਕਾਲੇ ਕਾਨੂੰਨ ਵਾਪਸ ਲਏ ਜਾਂਦੇ ਆ। ਅਜਿਹਾ ਕਹਿ ਕੇ ਜਿਹੜਾ ਉਹ ਕਾਨੂੰਨ ਜਿਹੜੇ ਸੀ ਵਾਪਸ ਲਏ ਗਏ ਸੀ ਮੋਦੀ ਦੇ ਵੱਲੋਂ। ਤਾਂ ਦੱਸ ਦਈਏ ਕਿ ਹੁਣ ਇੱਕ ਵਾਰ ਫਿਰ ਤੋਂ, ਚਾਹੇ ਪਿਛਲੇ ਦਿਨਾਂ ਦੇ ਵਿੱਚ ਤੁਸੀਂ ਝਾਤ ਮਾਰੋ ਜਦੋਂ ਮੀਟਿੰਗਾਂ ਹੋਈਆਂ, ਬਲਬੀਰ ਸਿੰਘ ਰਾਜੇਵਾਲ, ਜੋਗਿੰਦਰ ਸਿੰਘ ਉਗਰਾਹਾਂ ਲਗਾਤਾਰ ਪੰਜਾਬ ਸਰਕਾਰ ਦੇ ਨਾਲ ਮੀਟਿੰਗਾਂ ਕਰਦੇ ਰਹੇ, ਗੁਰਮੀਤ ਸਿੰਘ ਖੁੱਡੀਆਂ ਜੋ ਕਿ ਖੇਤੀਬਾੜੀ ਮੰਤਰੀ ਨੇ ਪੰਜਾਬ ਦੇ, ਉਹਨਾਂ ਦੇ ਨਾਲ ਮੀਟਿੰਗਾਂ ਕਰਦੇ ਰਹੇ। ਤਾਂ ਦੱਸ ਦਈਏ ਕਿ ਉਹਨਾਂ ਮੀਟਿੰਗਾਂ ਦੇ ਵਿੱਚ ਇਹੀ ਗੱਲਾਂ ਦੇ ਉੱਪਰ ਚਰਚਾ ਹੋਈ ਕਿ ਇਹਨਾਂ ਜਿਹੜੀਆਂ ਨੀਤੀਆਂ ਨੂੰ ਹੈ ਉਹ ਲਾਗੂ ਨਹੀਂ ਕਰਨਾ, ਜਿਹੜੀ ਨਵੀਂ ਸੈਂਟਰ ਦੀ ਇਹ ਨੀਤੀ ਹੈ ਮੰਡੀਕਰਨ ਨੂੰ ਲੈ ਕੇ, ਇਸ ਨੂੰ ਜਿਹੜਾ ਲਾਗੂ ਨਹੀਂ ਕਰਨਾ। ਖੇਤੀ ਮੰਡੀ ਨੀਤੀ ਜਿਸ ਨੂੰ ਕਿਹਾ ਗਿਆ ਕਿ ਇਸ ਨੂੰ ਜੇ ਲਾਗੂ ਕਰਤਾ ਤਾਂ ਇਹ ਉਹੀ ਗੱਲ ਹੋਏਗੀ ਜਿਵੇਂ ਤਿੰਨ ਕਾਲੇ ਕਾਨੂੰਨ ਜਿਹੜੇ ਲਿਆਂਦੇ ਗਏ ਸੀ। ਤਾਂ ਦੱਸ ਦਈਏ ਕਿ ਹੁਣ ਪੰਜਾਬ ਸਰਕਾਰ ਦੇ ਵੱਲੋਂ